ਜਗ੍ਹਾ ਤੇ ਲੈ ਗਿਆ ਜਿੱਥੇ ਬਹੁਤ ਵੱਡੀਆਂ ਬਿਲਡਿੰਗਾਂ, ਸਾਰਾ ਕੁਝ, ਮਤਲਬ ਚੰਗੀ ਆਪਾਂ ਕਹਿ ਸਕਦੇ ਸ਼ਾਨੋ ਸ਼ੌਕਤ ਉਹਨੂੰ ਦਿਖਾਈ ਪ੍ਰਭੂ ਯੀਸ਼ੂ ਨੂੰ। ਕਹਿੰਦਾ ਮੈਂ ਸਭ ਕੁਝ ਤੈਨੂੰ ਦਿਆਂਗਾ, ਇੱਕ ਵਾਰੀ ਝੁੱਕ ਕੇ ਮੇਰੇ ਅੱਗੇ ਤੇ ਮੈਨੂੰ ਸਲਾਮ ਕਰ। ਹਾਲੇਲੂਇਆ। ਪ੍ਰਭੂ ਯੀਸ਼ੂ ਨੇ ਕੀ ਕਿਹਾ ਕਿ ਲਿਖਿਆ ਹੈ। ਹਰ ਗੱਲ ਉਹਨਾਂ ਨੇ ਇਹੀ ਗੱਲ ਕਹੀ ਕਿ ਲਿਖਿਆ ਹੈ। ਤਾਂ ਜੋ ਆਪਾਂ ਅੱਜ ਵਚਨ ਪੜ੍ਹ ਰਹੇ ਹਾਂ, ਇਹ ਵੀ ਵਚਨ ਲਿਖੇ ਹਨ। ਤੁਹਾਡੀ ਪ੍ਰਾਰਥਨਾ ਨੂੰ ਸਟਰੋਂਗ ਕਰਨ ਲਈ ਇਹ ਪੰਜੇ ਵਚਨ ਆ। ਹਾਲੇਲੂਇਆ। ਹਰ ਇੱਕ ਵਚਨ ਪਵਿੱਤਰ ਆਤਮਾ ਨੇ ਲਿਖਿਆ ਹੈ। ਵਚਨ ਦੇ ਵਿੱਚ ਆ ਕਿ ਜੋ ਮੇਰਾ ਡਰਵਈਆ ਵਾ, ਯਹੋਵਾ ਦਾ ਡਰਵਈਆ, ਜੋ ਯਹੋਵਾ ਪਰਮੇਸ਼ਵਰ ਦੇ ਨਾਮ ਤੋਂ ਡਰਦਾ ਵਾ, ਉਹਨੂੰ ਕਦੇ ਵੀ ਪਰਮੇਸ਼ਵਰ ਕਿਸੇ ਚੀਜ਼ ਦੀ ਕਮੀ ਨਾ ਰਹਿਣ ਦੇਣਗੇ। ਯਹੋਵਾ ਮੇਰਾ ਅਯਾਲੀ ਹੈ, ਮੁਝੇ ਕੁਝ ਘਟੀ ਨਾ ਹੋਗੀ। ਉਹਨਾਂ ਨੂੰ ਕਹੋ ਕਿ ਪਰਮੇਸ਼ਵਰ, ਇਹ ਤੇਰਾ ਲਿਖਿਆ ਹੋਇਆ, ਤੇਰੇ ਵਚਨ 'ਚ ਲਿਖਿਆ ਕਿ ਤੂੰ ਮੇਰਾ ਅਯਾਲੀ ਆ ਤੇ ਤੇਰੇ ਹੁੰਦਿਆਂ ਵੀ ਮੈਨੂੰ ਘਟੀ ਹੋਊਗੀ। ਬਾਰ-ਬਾਰ ਕਹਿੰਦੇ ਰਹੋ, ਬਾਰ-ਬਾਰ ਪ੍ਰੇਅਰ 'ਚ ਰੱਖੋ, ਪਰਮੇਸ਼ਵਰ ਤੂੰ ਕੀ ਕਿਹਾ ਵਾ ਕਿ ਮੈਂ ਧਰਮੀ ਦੇ ਧਰਮੀ ਦੇ ਘਰਾਣੇ ਨੂੰ ਬਚਾਊਂਗਾ। ਪਰਮੇਸ਼ਵਰ ਅੱਜ ਮੈਂ ਤੇਰਾ ਧਰਮੀ ਤੇਰੇ ਅੱਗੇ ਗੋਡੇ ਟੇਕ ਕੇ ਬੈਠਾ, ਤੂੰ ਬਚਾ, ਕਿਉਂਕਿ ਤੇਰੇ ਵਚਨ 'ਚ ਲਿਖਿਆ। ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਣਦਾ, ਮੈਂ ਨਹੀਂ ਕਦੇ ਵੀ ਕਿਤੋਂ ਸਿੱਖਿਆ, ਮੈਨੂੰ ਕਿਸੇ ਮਾਸਟਰ ਨੇ ਨਹੀਂ ਸਿਖਾਇਆ, ਕਿਸੇ ਸਕੂਲ ਦੇ ਪ੍ਰਿੰਸੀਪਲ ਨੇ ਨਹੀਂ ਸਿਖਾਇਆ, ਮੇਰੇ ਕਿਸੇ ਭਰਾ ਨੇ ਭੈਣ ਨੇ ਨਹੀਂ ਸਿਖਾਇਆ। ਇਹ ਤੇਰੇ ਪਵਿੱਤਰ ਵਚਨਾਂ ਦੇ ਵਿੱਚ ਤੇਰੇ ਪਵਿੱਤਰ ਆਤਮਾ ਦੁਆਰਾ ਲਿਖਿਆ ਗਿਆ ਵਾ ਕਿ ਮੈਂ ਧਰਮੀ ਅਤੇ ਉਸਦੇ ਘਰਾਣੇ ਨੂੰ ਬਚਾਊਂਗਾ, ਤੇ ਤੂੰ ਮੈਨੂੰ ਬਚਾ ਮੇਰੇ ਪਰਮੇਸ਼ਵਰ। ਤੇਰੇ ਵਚਨ 'ਚ ਲਿਖਿਆ, ਤੇਰੇ ਹੱਥਾਂ ਦਾ ਲਿਖਿਆ, ਔਰ ਤੇਰਾ ਵਚਨ ਮੇਰੇ ਤੇ ਪੂਰਾ ਹੋਵੇ। ਹਾਲੇਲੂਇਆ। ਔਰ ਲਾਸਟ ਵਚਨ ਪਹਿਲਾ ਯੋਹੰਨਾ ਉਹਦੀ ਇੱਕ ਦੀ ਨੌ ਕਿ ਜੇ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰੀਏ ਤਾਂ ਉਹ ਵਫਾਦਾਰ ਅਤੇ ਧਰਮੀ ਹੈ ਕਿ ਸਾਡੇ ਪਾਪਾਂ ਨੂੰ ਮਾਫ ਕਰੇ ਤੇ ਸਾਨੂੰ ਕੁਧਰਮ ਤੋਂ ਸ਼ੁੱਧ ਕਰੇ। ਹਾਲੇਲੂਇਆ, ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਗਿਆ ਕਿ ਅਗਰ ਆਪਾਂ ਆਪਣੇ ਪਾਪਾਂ ਦਾ ਇਕਰਾਰ ਕਰੀਏ, ਇਧਰੋਂ ਕੋਈ ਆਪਣੀ ਭੈਣ ਭਰਾ ਵਾ, ਕੋਈ ਸੱਸ ਨੂੰਹ ਵਾ, ਕੋਈ ਹੋਰ ਰਿਸ਼ਤਾ ਵਾ, ਨਫ਼ਰਤ ਕਰੀ ਜਾਣੀ, ਮੈਂ ਨਹੀਂ ਇਹਦੇ ਹੱਥ ਦੀ ਰੋਟੀ ਖਾਣੀ, ਮੈਨੂੰ ਕੀ ਪਤਾ ਨਹੀਂ ਕੀ ਪਾ ਕੇ ਦੇ ਦੇਣਾ, ਮੈਂ ਨਹੀਂ ਇਹਦੇ ਹੱਥ ਦਾ। ਦੂਜੇ ਪਾਸੇ ਪ੍ਰਭੂ ਯੀਸ਼ੂ ਮੈਨੂੰ ਚੰਗਾ ਕਰ, ਪ੍ਰਭੂ ਯੀਸ਼ੂ ਮੈਨੂੰ ਚੰਗਾ ਕਰ। ਵਚਨ ਦੇ ਵਿੱਚ ਕੀ ਲਿਖਿਆ ਕਿ ਤੁਸੀਂ ਆਪਣੇ ਪਾਪਾਂ ਦਾ ਇਕਰਾਰ ਕਰੋ, ਤੁਹਾਨੂੰ ਸ਼ੁੱਧ ਕਰਨ ਵਾਲਾ ਪ੍ਰਭੂ ਯੀਸ਼ੂ। ਇਨਸਾਨ ਗਲਤੀਆਂ ਦਾ ਪੁਤਲਾ। ਇਹ ਥੋੜਾ ਵਾ ਵੀ ਜੇ ਪਾਸਟਰ ਆ ਕੋਈ, ਅਸੀਂ ਸਵੇਰ ਉੱਠਦੇ ਆ ਤੇ ਰਾਤ ਨੂੰ ਸੌਂਦੇ ਆ, ਸਾਰੇ ਦਿਨ 'ਚ ਸਾਡੇ ਤੇ ਕੋਈ ਗੁਨਾਹ ਨਹੀਂ ਹੁੰਦਾ, ਹਾਸਾ ਮਜ਼ਾਕ ਹੁੰਦਾ ਵਾ, ਕਿਸੇ ਨੂੰ ਹਸਾਉਣ ਵਾਸਤੇ ਝੂਠ ਵੀ ਬੋਲਿਆ ਜਾਂਦਾ, ਪਰ ਕੋਸ਼ਿਸ਼ ਹੁੰਦੀ ਕਿ ਅਸੀਂ ਸਿਰਫ ਇੱਕ ਪਰਮੇਸ਼ਵਰ ਦੇ ਵਚਨਾਂ ਤੇ ਚੱਲੀਏ। ਅਗਰ ਮੂੰਹ ਚੋਂ ਬਾਣੀ ਵੀ ਨਿਕਲੇ ਤਾਂ ਪਰਮੇਸ਼ਵਰ ਦੀ ਨਿਕਲੇ। ਅਸੀਂ ਵੀ ਪਾਪ ਵਾਲੇ ਆ, ਪਰ ਜਦੋਂ ਵੀ ਕਦੇ ਪ੍ਰੇਅਰ 'ਚ ਬੈਠਣਾ, ਸਭ ਤੋਂ ਪਹਿਲਾਂ ਧੰਨਵਾਦ, ਫਿਰ ਆਪਣੇ ਪਾਪਾਂ ਦਾ ਇਕਰਾਰ ਕਰੋ, ਗਲਤੀ ਮੰਨੋ, ਪਰਮੇਸ਼ਵਰ ਮੈਂ ਹਰ ਇੱਕ ਪਾਪ ਤੋਂ, ਹਰ ਇੱਕ ਗੁਨਾਹ ਤੋਂ ਤੇਰੇ ਅੱਗੇ ਮੇਰੇ ਪਿਤਾ ਪਰਮੇਸ਼ਵਰ ਇਕਰਾਰ ਕਰਦਾ ਵਾਂ, ਜੋ ਮੇਰੀ ਜ਼ੁਬਾਨ ਤੋਂ, ਜੋ ਮੇਰੇ ਸਰੀਰ ਤੋਂ, ਜੋ ਮੇਰੀ ਆਤਮਾ ਤੋਂ ਹੋਇਆ, ਮੇਰੇ ਪਿਤਾ ਪਰਮੇਸ਼ਵਰ, ਮੇਰੇ ਖੁਦਾਵੰਦ ਖੁਦਾ, ਤੂੰ ਮੇਰੇ ਪਾਪਾਂ ਨੂੰ ਸ਼ਮਾ ਕਰ, ਕਿਉਂਕਿ ਤੇਰਾ ਲਹੂ ਪਾਪਾਂ ਨੂੰ ਸ਼ੁੱਧ ਕਰਦਾ ਵਾ।
ਕਿਉਂਕਿ ਤੇਰੇ ਨੂੰ ਤਾੜਨਾ ਸਹਿਣ ਨਾਲ ਮੇਰੇ ਪਰਮੇਸ਼ਵਰ ਮੇਰੇ ਪਾਪ, ਮੇਰੇ ਗੁਨਾਹ ਮਾਫ ਕੀਤੇ ਗਏ ਆ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਵਰ ਦਾ ਵਚਨ ਇੱਕ ਇੱਕ ਆਪਾਂ ਨੂੰ ਇਹੀ ਚੀਜ਼ਾਂ ਸਿਖਾਉਂਦਾ ਵਾ। ਜਦੋਂ ਵੀ ਆਪਾਂ ਪ੍ਰੇਅਰ 'ਚ ਬੈਠਦੇ ਹਾਂ ਤਾਂ ਪਰਮੇਸ਼ਵਰ ਦੇ ਅੱਗੇ ਤੁਸੀਂ ਵਚਨਾਂ ਨਾਲ ਬੋਲੋ, ਵਚਨਾਂ ਨਾਲ ਗੱਲ ਕਰੋ। ਪਰਮੇਸ਼ਵਰ ਦੇ ਅੱਗੇ ਹਮੇਸ਼ਾ ਵਚਨ ਰੱਖੋ। ਅਗਰ ਕਿਸੇ ਨੂੰ ਰਾਤ ਨੂੰ ਸੁਪਨੇ ਦੇ ਵਿੱਚ ਕੋਈ ਬੁਰੇ ਸੁਪਨੇ ਦਿਖਦੇ ਆ, ਗੋਡੇ ਟੇਕ ਕੇ ਆਪਦਾ ਸੱਜਾ ਹੱਥ ਆਪਣੇ ਸਿਰ ਤੇ ਰੱਖ ਕੇ ਵਚਨ ਬੋਲੇ ਪਰਮੇਸ਼ਵਰ ਦੇ ਅੱਗੇ ਕਿ ਦੁਸ਼ਮਣ ਨੇ ਸੁਪਨੇ ਵਿੱਚ ਜੋ ਵੀ ਮੇਰਾ ਚੁਰਾਇਆ ਹੈ, ਜੋ ਵੀ ਕੋਈ ਦੁਸ਼ਟ ਆਤਮਾ ਬਿਨਾਂ ਆਵਾਜ਼ ਕੀਤਾ ਮੇਰੇ ਬਿਸਤਰ ਤੇ ਆਉਂਦੀ ਹੈ, ਮੇਰੇ ਪਰਮੇਸ਼ਵਰ ਤੇਰੇ ਵਚਨ ਦੇ ਵਿੱਚ ਲਿਖਿਆ ਕਿ ਮੈਂ ਤੈਨੂੰ ਬਿੱਛੂਆਂ ਤੇ ਸੱਪਾਂ ਨੂੰ ਰੌਂਦਣ ਦਾ ਅਧਿਕਾਰ ਦਿੰਨਾ, ਮੈਂ ਸ਼ੈਤਾਨ ਨੂੰ ਤੇਰੀ ਜੁੱਤੀ ਥੱਲੇ ਰੱਖਦਾ। ਤੇਰੇ ਵਚਨ 'ਚ ਲਿਖਿਆ। ਫਿਰ ਇੱਕ ਸ਼ੈਤਾਨ ਆ ਕੇ ਮੇਰੇ ਸੁਪਨਿਆਂ ਦੇ ਰਾਹੀਂ ਕਿੱਦਾਂ ਮੈਨੂੰ ਡਰਾਉਂਦਾ ਵਾ, ਕਿੱਦਾਂ ਮੇਰੇ ਕੰਮਾਂ ਨੂੰ ਰੋਕਦਾ, ਕਿੱਦਾਂ ਮੇਰੀ ਬਰਕਤ ਨੂੰ ਰੋਕ ਸਕਦਾ, ਜਦੋਂ ਤੇਰੇ ਵਚਨ 'ਚ ਲਿਖਿਆ ਵਾ ਕਿ ਮੈਂ ਸ਼ੈਤਾਨ ਦੇ ਉੱਤੇ ਤੈਨੂੰ ਅਧਿਕਾਰ ਦਿੰਨਾ, ਤੇਰੀ ਜੁੱਤੀ ਥੱਲੇ ਸ਼ੈਤਾਨ ਆ। ਤੇਰੇ ਕਰੂਸ ਤੇ ਬਲੀਦਾਨ ਦੇਣ ਦੇ ਨਾਲ ਪਰਮੇਸ਼ਵਰ ਸ਼ੈਤਾਨ ਸਾਡੇ ਕਦਮਾਂ 'ਚ ਝੁਕਿਆ। ਤੀਜੇ ਦਿਨ ਤੇਰੇ ਜ਼ਿੰਦਾ ਹੋਣ ਨਾਲ ਸ਼ੈਤਾਨ ਸਦਾ ਲਈ ਮਾਰਿਆ ਗਿਆ। ਹਾਲੇਲੂਇਆ।
ਹਾਲੇਲੂਇਆ।
ਜਦੋਂ ਵੀ ਸ਼ਬਦ ਬੋਲਣਾ, ਜਦੋਂ ਵੀ ਵਚਨ ਬੋਲਣਾ, ਹਮੇਸ਼ਾ ਵਚਨਾਂ ਨਾਲ ਬੋਲਣਾ, ਦ੍ਰਿੜ ਹੋ ਕੇ ਵਿਸ਼ਵਾਸ ਨਾਲ, ਕਿਉਂਕਿ ਵਚਨ 'ਚ ਕੀ ਲਿਖਿਆ ਕਿ ਇਹ ਰਾਜ ਇਹਨਾਂ ਬੱਚਿਆਂ ਦੀ ਤਰ੍ਹਾਂ, ਜਿੰਨੇ ਬੱਚੇ ਛੋਟੇ, ਕਿਉਂ ਉਹਨਾਂ ਨੂੰ ਕਹਿੰਦਾ ਕਿ ਇਹ ਰਾਜ ਬੱਚਿਆਂ ਦੀ ਤਰ੍ਹਾਂ ਵਾ? ਕਿਉਂਕਿ ਉਹ ਭੋਲੇ ਆ, ਉਹਨਾਂ ਨੂੰ ਪਤਾ ਨਹੀਂ ਕੀ ਚੰਗਾ ਕੀ ਮਾੜਾ, ਕੀ ਮੇਰੇ ਲਈ ਫਾਇਦੇਮੰਦ ਆ, ਕੀ ਮੇਰੇ ਲਈ ਨੁਕਸਾਨਦਾਇਕ ਆ। ਬੱਚਾ ਜਦੋਂ ਕੋਈ ਚੀਜ਼ ਮੰਗਦਾ, ਹਾਲੇਲੂਇਆ, ਬੜੇ ਧਿਆਨ ਨਾਲ ਸਮਝਣ ਵਾਲਾ ਵਚਨ ਆ ਕਿ ਜਦੋਂ ਬੱਚਾ ਕੋਈ ਚੀਜ਼ ਮੰਗਦਾ ਉਹਨੇ ਜਿੱਦ ਕਰ ਲੈਣੀ। ਤੁਸੀਂ ਲੱਖ ਇੱਧਰ ਉੱਧਰਲੀਆਂ ਚੀਜ਼ਾਂ ਦੇਈ ਚਲੋ, ਉਸ ਤੋਂ ਵਧੀਆ ਵੀ ਦੇ ਦਿਓ, ਪਰ ਫਿਰ ਵੀ ਅਗਰ ਉਹਨੇ ਮੰਨ ਕੇ ਚੱਲੀਏ ਵੀ ਉਹਨੇ ਦਸ ਰੁਪਏ ਦੀ ਕੋਈ ਚਾਕਲੇਟ ਵੇਖ ਲਈ, ਪੰਜ ਰੁਪਏ ਦੀ ਚਾਕਲੇਟ ਦੇਖ ਲਈ, ਤੁਸੀਂ ਉਹਨੂੰ ਵੀਹ ਰੁਪਏ ਦੀ ਹੋਰ ਚੀਜ਼ ਲੈ ਦਿਓ, ਕੁਛ ਐਕਸਟਰਾ ਪੰਜਾਹ, ਸੌ, ਦੋ ਸੌ, ਇੱਥੋਂ ਤੱਕ ਕਿ ਕੋਈ ਗਿਫਟ ਵੀ ਦੇ ਦਿਓ ਹਜ਼ਾਰਾਂ ਵਾਲਾ, ਉਹਨੇ ਕਹਿਣਾ ਮੈਨੂੰ ਉਹ ਨਹੀਂ ਚਾਹੀਦਾ, ਮੈਨੂੰ ਉਹੀ ਚਾਹੀਦੀ ਆ। ਇੱਕ ਜਿੱਦ। ਵਚਨ 'ਚ ਕੀ ਲਿਖਿਆ ਕਿ ਬੱਚਿਆਂ ਦੀ ਤਰ੍ਹਾਂ ਬਣੋ। ਤਾਂ ਬੱਚੇ ਅਗਰ ਜਿੱਦ ਕਰਦੇ ਤਾਂ ਜਿੱਦ ਆਪਾਂ ਵੀ ਕਰਨੀ ਪਰਮੇਸ਼ਵਰ ਦੇ ਅੱਗੇ, ਆਪਣੇ ਪਿਤਾ ਅੱਗੇ, ਕਿ ਪਿਤਾ ਤੇਰੇ ਵਚਨ ਦੇ ਵਿੱਚ ਲਿਖਿਆ ਕਿ ਤੇਰੇ ਕੋੜੇ ਖਾਣ ਨਾਲ ਮੈਂ ਚੰਗਾ ਕੀਤਾ ਗਿਆ, ਤੇਰੇ ਵਚਨ ਦੇ ਵਿੱਚ ਲਿਖਿਆ ਕਿ ਤੂੰ ਮੇਰੇ ਪਾਪਾਂ ਦੀ ਖਾਤਰ ਤਾੜਨਾ ਸਹੀ, ਤੇਰੇ ਵਚਨ ਦੇ ਵਿੱਚ ਲਿਖਿਆ ਕਿ ਤੂੰ ਲਹੂ ਵਹਾ ਕੇ ਮੈਨੂੰ ਮੁੱਲ ਖਰੀਦਿਆ, ਤਾਂ ਪਰਮੇਸ਼ਵਰ ਮੇਰੀ ਜ਼ਿੰਦਗੀ ਦੇ ਵਿੱਚ ਕਿਵੇਂ ਬਰਕਤ ਰੁਕ ਜੂ, ਮੇਰੀ ਜ਼ਿੰਦਗੀ ਦੇ ਵਿੱਚ ਕਿਵੇਂ ਬਲੇਸਿੰਗ ਰੁਕ ਜੂ। ਵਚਨ ਦੇ ਵਿੱਚ ਲਿਖਿਆ ਕਿ ਗਰਭ ਦਾ ਫਲ ਯਹੋਵਾ ਪਰਮੇਸ਼ਵਰ ਲਈ ਮੁਬਾਰਕ ਆ, ਫੇਰ ਮੇਰੇ ਗਰਭ ਦਾ ਫਲ ਕਿਵੇਂ ਰੁਕ ਸਕਦਾ? ਯਹੋਵਾ ਤੂੰ ਹੀ ਦੇਣ ਵਾਲਾ ਵਾ। ਸ਼ੈਤਾਨ ਦੀ ਤਾਕਤ ਨਹੀਂ ਕੋਈ ਵੀ ਜੋ ਮੇਰੇ ਗਰਭ ਦੇ ਫਲ ਨੂੰ ਰੋਕ ਲੇ, ਸ਼ੈਤਾਨ ਦੀ ਕੋਈ ਤਾਕਤ ਨਹੀਂ ਜੋ ਮੇਰੀਆਂ ਬਰਕਤਾਂ ਨੂੰ ਰੋਕ ਲੇ, ਸ਼ੈਤਾਨ ਦੀ ਕੋਈ ਤਾਕਤ ਨਹੀਂ ਜੋ ਮੇਰੇ ਬੱਚਿਆਂ ਦੀਆਂ ਬਰਕਤਾਂ ਨੂੰ ਰੋਕ ਲੇ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ, ਪਵਿੱਤਰ ਆਤਮਾ ਦੁਆਰਾ ਲਿਖਿਆ, ਔਰ ਜੋ ਤੂੰ ਲਿਖਿਆ ਮੇਰੀ ਜ਼ਿੰਦਗੀ 'ਚ ਪੂਰਾ ਕਰ ਮੇਰੇ ਪਰਮੇਸ਼ਵਰ।
ਬੈਠਣ ਨਾਲ, ਗੱਲਾਂ ਮਾਰਨ ਨਾਲ, ਇੱਧਰ ਉੱਧਰ ਜਾਣ ਨਾਲ ਕਦੇ ਵਚਨ ਨਹੀਂ ਪੂਰੇ ਹੁੰਦੇ। ਆਪਣੇ ਆਪ ਦਾ ਇੱਕ ਲੈਵਲ ਵਧਾਉਣਾ ਪੈਣਾ। ਮੈਂ ਪਹਿਲਾਂ ਵੀ ਤੁਹਾਨੂੰ ਸਮਝਾਉਣਾ ਹੁੰਦਾ, ਅਗਰ ਦਸਵੀਂ ਮੰਜ਼ਲ ਤੇ ਕੋਈ ਇਨਸਾਨ ਖੜਾ, ਤੁਸੀਂ ਥੱਲੇ ਹੋ, ਤੁਹਾਨੂੰ ਕੋਈ ਉੱਤੋਂ ਆਵਾਜ਼ਾਂ ਮਾਰੇ, ਤੁਹਾਨੂੰ ਕਦੇ ਨਹੀਂ ਸੁਣੂਗੀ। ਉਹਦੀ ਆਵਾਜ਼ ਸੁਣਨ ਲਈ ਤੁਹਾਨੂੰ ਉਹਦੇ ਨੇੜੇ ਹੋਣਾ ਪੈਣਾ, ਆਪਣਾ ਲੈਵਲ ਵਧਾਉਣਾ ਪੈਣਾ, ਪ੍ਰੇ ਟਾਈਮ ਵਧਾਉਣਾ ਪੈਣਾ। ਮੈਂ ਇਹ ਨਹੀਂ ਕਹਿੰਦਾ ਕਿ ਸਵੇਰ ਤੁਸੀਂ ਉੱਠੋ, ਕੋਈ ਕੰਮ ਨਾ ਕਰੋ, ਝਾੜੂ ਨਾ ਮਾਰੋ, ਪੋਚਾ ਨਾ ਮਾਰੋ, ਬਸ ਸਵੇਰ ਚਾਰ ਵਜੇ ਪ੍ਰੇਅਰ 'ਚ ਬਹਿ ਗਏ ਤੇ ਸਾਰਾ ਦਿਨ ਸਾਰੀ ਰਾਤ ਪ੍ਰੇਅਰ 'ਚ ਬੈਠੇ। ਨਹੀਂ, ਕੰਮ ਵੀ ਕਰੋ ਪਰ ਪ੍ਰੇਅਰ ਵੀ ਜ਼ਰੂਰੀ ਆ। ਅਪੋਸਟਲ ਜੀ ਨੇ ਕਿਹਾ ਕਿ ਤੁਸੀਂ ਆਪਣੇ ਪ੍ਰੇਅਰ ਪੁਆਇੰਟ ਲਿਖੋ, ਤਾਂ ਮੈਂ ਅੱਜ ਤੁਹਾਨੂੰ ਕਹਿਣਾ ਵਾਂ ਇਹ ਪੰਜ ਵਚਨਾਂ ਦੇ ਪ੍ਰੇਅਰ ਪੁਆਇੰਟ ਆ। ਮੈਂ ਦੁਬਾਰਾ ਫਿਰ ਤੁਹਾਨੂੰ ਬੋਲ ਕੇ ਦੱਸ ਦਿੰਦਾ, ਜਿਨ੍ਹਾਂ ਨੇ ਨਹੀਂ ਨੋਟ ਕੀਤਾ ਉਹ ਨੋਟ ਕਰਨ ਇਹ ਪੰਜ ਪੁਆਇੰਟ, ਪ੍ਰੇਅਰ ਪੁਆਇੰਟ। ਹਾਲੇਲੂਇਆ। ਪਹਿਲਾ ਪੁਆਇੰਟ ਹੈਗਾ ਕਿ ਮਤੀ ਛੱਬੀ ਦੀ ਇਕਿਆਲੀ, ਪ੍ਰਾਰਥਨਾ ਸਾਨੂੰ ਮਜ਼ਬੂਤ ਬਣਾਉਂਦੀ ਹੈ। ਮਤੀ ਛੱਬੀ ਦੀ ਇਕਿਆਲੀ, ਪ੍ਰਾਰਥਨਾ ਸਾਨੂੰ ਮਜ਼ਬੂਤ ਬਣਾਉਂਦੀ ਹੈ। ਦੂਜਾ ਹੈਗਾ ਮਤੀ ਛੇ ਦੀ ਛੇ, ਪ੍ਰਾਰਥਨਾ ਕਰਨ ਨਾਲ ਪਰਮੇਸ਼ਵਰ ਸਾਡੀ ਸੁਣਦਾ ਹੈ। ਤੀਜਾ ਹੈਗਾ ਜ਼ਬੂਰਾਂ ਦੀ ਪੋਥੀ, ਜਿਹਨੂੰ ਭਜਨ ਸੰਹਿਤਾ ਕਹਿ ਦਿੰਦੇ ਆਪਾਂ, ਇੱਕ ਸੌ ਉੱਨੀ ਦੀ ਗਿਆਰਾਂ, ਪ੍ਰਾਰਥਨਾ ਸਾਨੂੰ ਪਾਪਾਂ ਤੋਂ ਬਚਾਉਂਦੀ ਹੈ। ਚੌਥਾ ਹੈਗਾ ਵਾ ਮਤੀ ਸੱਤ ਦੀ ਸੱਤ, ਪ੍ਰਾਰਥਨਾ ਨਾਲ ਪਰਮੇਸ਼ਵਰ ਸਾਨੂੰ ਅਸ਼ੀਸ਼ਾਂ ਦਿੰਦੇ ਆ। ਹਾਲੇਲੂਇਆ। ਔਰ ਪੰਜਵਾਂ ਪਹਿਲਾ ਯੋਹੰਨਾ ਇੱਕ ਦੀ ਨੌ, ਪ੍ਰਾਰਥਨਾ ਕਰਨ ਨਾਲ ਪਰਮੇਸ਼ਵਰ ਸਾਨੂੰ ਮਾਫ ਕਰਦੇ ਆ। Hallelujah, hallelujah, Hallelujah.
Hallelujah. Hallelujah.
ਪਰਮੇਸ਼ਵਰ ਅੱਗ ਦੇ ਸਮਾਨ ਆ। ਅਗਰ ਉਹਨੂੰ ਸਾਂਭ ਕੇ ਰੱਖਾਂਗੇ ਤਾਂ ਇੱਕ ਹੀਲਿੰਗ ਦੀ ਅੱਗ ਹੋਊਗੀ, ਦੂਰ ਭੱਜਾਂਗੇ ਤਾਂ ਜਲਾਉਣ ਵਾਲੀ ਅੱਗ ਹੋਊਗੀ। ਹਾਲੇਲੂਇਆ। ਪ੍ਰਭੂ ਯੀਸ਼ੂ ਪਵਿੱਤਰਤਾ ਹੀ ਮੰਗਦੇ ਆ, ਚਾਲ ਚੱਲਣ ਚੰਗਾ ਮੰਗਦੇ ਆ। ਇੱਕ ਗੱਲ ਯਾਦ ਰੱਖ ਲਓ, ਮੈਂ ਤੁਹਾਨੂੰ ਛੋਟੀ ਜਿਹੀ ਗੱਲ ਸਮਝਾਉਣਾ ਵਾਂ ਜੋ ਮੈਨੂੰ ਪਵਿੱਤਰ ਆਤਮਾ ਨੇ ਸਮਝਾਈ ਸੀ। ਹਾਲੇਲੂਇਆ। ਅਗਰ ਤੁਸੀਂ ਠੱਗੀਆਂ ਮਾਰ ਕੇ, ਚੋਰੀ ਕਰਕੇ ਦੋ ਨੰਬਰ ਦਾ ਪੈਸਾ ਕਮਾ ਲਓ, ਕਰੋੜਾਂ ਕਮਾ ਲਓ, ਅਰਬਾਂ ਕਮਾ ਲਓ, ਉਹ ਕਿਹਦੇ ਲਈ ਜ਼ਮੀਨ ਜਾਇਦਾਦ ਆ? ਤੁਹਾਡੇ ਧੀਆਂ ਪੁੱਤਰਾਂ ਲਈ। ਹਾਲੇਲੂਇਆ। ਇੱਕ ਧੀ ਗਲਤ ਨਿਕਲ ਜੇ, ਇੱਕ ਪੁੱਤਰ ਗਲਤ ਨਿਕਲ ਜੇ, ਜੋ ਕਮਾਇਆ, ਜਿੰਨਾ ਕਮਾਇਆ, ਸਭ ਮਿੱਟੀ ਆ, ਸਭ ਜ਼ੀਰੋ ਆ। ਹਾਲੇਲੂਇਆ। ਅਗਰ ਤੁਸੀਂ ਮਿਹਨਤ ਕਰਦੇ ਹੋ, ਥੋੜਾ ਕਮਾਉਂਦੇ ਹੋ, ਕਰੋੜਾਂ ਨਹੀਂ, ਸੌ ਦੇ ਹਿਸਾਬ ਨਾਲ, ਹਜ਼ਾਰਾਂ ਦੇ ਹਿਸਾਬ ਨਾਲ ਕਮਾਉਂਦੇ, ਇੱਕ ਤੁਹਾਡੀ ਆਈ ਚਲਾਈ ਚੱਲੀ ਜਾਂਦੀ, ਪ੍ਰਭੂ ਚਲਾਈ ਜਾਂਦਾ। ਔਰ ਤੁਹਾਡੀ ਇੱਕ ਧੀ ਜਾਂ ਇੱਕ ਪੁੱਤਰ ਤੁਹਾਡੇ ਸਹੀ ਤਰ੍ਹਾਂ ਜ਼ਿੰਦਗੀ ਨੂੰ ਸਮਝਣ ਦੇ ਲਈ, ਚੱਲਣ ਦੇ ਲਈ, ਪਰਮੇਸ਼ਵਰ ਦੇ ਅਧੀਨ ਹੋਣ ਦੇ ਲਈ ਉਹ ਚੰਗਾ ਨਿਕਲਦਾ ਵਾ, ਉਹ ਚੰਗੇ ਕੰਮ ਤੇ ਜਾਂਦੇ ਆ, ਤਾਂ ਉਹ ਤੁਹਾਡੀ ਸਾਰੀ ਜ਼ਿੰਦਗੀ ਜੋ ਰਹਿ ਗਈ, ਤੁਹਾਡੇ ਪਰਿਵਾਰ, ਆਉਣ ਵਾਲਾ ਸਮਾਂ ਸਾਰਾ ਸੋਨੇ ਦਾ ਬਣ ਜੂ। ਹਾਲੇਲੂਇਆ।
ਚੰਗਾ ਬਣ ਜੂ। ਮੇਰੇ ਕਹਿਣ ਦਾ ਮਤਲਬ, ਸਮਝਾਉਣ ਦਾ ਮਤਲਬ, ਮਕਸਦ ਇਹ ਆ, ਤੁਸੀਂ ਚੰਗੇ ਰਸਤੇ ਜਾਓਗੇ, ਤੁਸੀਂ ਆਪਣੇ ਬੱਚਿਆਂ ਨੂੰ ਚੰਗਾ ਸਮਝਾਓਗੇ। ਅਗਰ ਤੁਹਾਡੀ ਬੈਠਕ ਆ, ਤੁਸੀਂ ਫਿਲਮਾਂ ਦੇਖੀ ਜਾਓਗੇ, ਗਾਣੇ ਸੁਣੀ ਜਾਓਗੇ, ਗੰਦੇ ਚੈਨਲ ਲਾ ਲਓਗੇ, ਤੁਹਾਡੇ ਬੱਚਿਆਂ ਤੇ ਸੌ ਗੁਣਾ ਅਸਰ ਪਊਗਾ। ਹਾਲੇਲੂਇਆ। ਅਗਰ ਤੁਸੀਂ ਪਰਮੇਸ਼ਵਰ ਦੇ ਭਜਨ ਲਾਓਗੇ ਕਿ ਯੀਸ਼ੂ ਤੇਰੇ ਘਰ ਮੈਂ ਵਸਾਂ, ਦੇ ਦੇ ਮਸਾ, ਪ੍ਰਭੂ ਯੀਸ਼ੂ ਤੂੰ ਹੀ ਸਾਡਾ ਉੱਧਾਰ ਕਰਤਾ ਹੈ, ਪ੍ਰੇਅਰ ਕਰੋਗੇ, ਆਰਾਧਨਾ ਕਰੋਗੇ, ਤਾਂ ਬੱਚੇ ਨੂੰ ਪਤਾ ਹੋਊਗਾ ਕਿ ਮੇਰੇ ਮੰਮਾ, ਮੇਰੇ ਪਾਪਾ ਖਾਣਾ ਖਾਣ ਤੋਂ ਪਹਿਲਾਂ ਪਰਮੇਸ਼ਵਰ ਦੀ ਆਰਾਧਨਾ ਕਰਦੇ ਆ। ਚਾਹੇ ਉਹ ਪੰਜ ਮਿੰਟ ਦੀ ਆਰਾਧਨਾ ਹੋਵੇ, ਗੋਡੇ ਟੇਕੋ, ਸ਼ੁਕਰ ਆ ਤੇਰਾ ਮੇਰੇ ਖੁਦਾਵੰਦ ਖੁਦਾ, ਤੂੰ ਮੇਰੇ ਇਹਨਾਂ ਹੱਥਾਂ ਨੂੰ ਸਲਾਮਤ ਰੱਖਿਆ ਤਾਂ ਕਿ ਮੈਂ ਤੇਰੇ ਦਿੱਤੇ ਹੋਏ ਭੋਜਨ ਨੂੰ ਖਾਣੇ ਪਾਵਾਂ। ਤੂੰ ਮੈਨੂੰ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਹੀਲ ਕੀਤਾ, ਚੰਗਾ ਕੀਤਾ ਔਰ ਚੰਗਾ ਰੱਖਿਆ ਮੇਰੇ ਪਰਮੇਸ਼ਵਰ, ਤਾਂ ਕਿ ਮੈਂ ਤੇਰੇ ਖਾਣੇ ਨੂੰ ਪਚਾ ਪਾਵਾਂ। ਮੇਰੇ ਖੁਦਾਵੰਦ ਖੁਦਾ, ਤੇਰਾ ਧੰਨਵਾਦ ਕਿ ਤੂੰ ਮੈਨੂੰ ਖਾਣ ਨੂੰ ਰੋਟੀ ਦਿੱਤੀ। ਤੇਰਾ ਧੰਨਵਾਦ ਕਿ ਤੂੰ ਮੇਰੀ ਫਿਕਰ ਕਰਦਾ। ਤੇਰਾ ਧੰਨਵਾਦ ਮੇਰੇ ਪਰਮੇਸ਼ਵਰ, ਤੂੰ ਮੇਰੇ ਲਈ ਰਿਜ਼ਕ ਦਿੱਤਾ, ਤੂੰ ਮੇਰੇ ਲਈ ਬਲੇਸਿੰਗਾਂ ਲੈ ਆਇਆ ਮੇਰੇ ਪਰਮੇਸ਼ਵਰ, ਤੇਰਾ ਕੋਟੀ ਕੋਟੀ ਧੰਨਵਾਦ। ਤੁਹਾਡਾ ਬੱਚਾ ਇਹ ਚੀਜ਼ ਸਿੱਖੂਗਾ, ਤੁਹਾਡਾ ਬੱਚਾ ਇਹ ਚੀਜ਼ ਸਿੱਖੂਗਾ, ਤੁਹਾਡੀ ਬੇਟੀ ਇਹ ਚੀਜ਼ ਸਿੱਖੂਗੀ ਕਿ ਕਿਵੇਂ ਅਸੀਂ ਧੰਨਵਾਦ ਕਰਨਾ ਪਰਮੇਸ਼ਵਰ ਦਾ, ਕਿੱਦਾਂ ਅਸੀਂ ਖੁਦਾਵੰਦ ਦੀ ਮਹਿਮਾ ਕਰਨੀ ਆ। ਛੋਟੀਆਂ ਛੋਟੀਆਂ ਗੱਲਾਂ 'ਚ ਮਹਿਮਾ ਕਰਨੀ। ਪਾਣੀ ਪੀਣਾ ਤਾਂ ਵੀ ਧੰਨਵਾਦ ਪਰਮੇਸ਼ਵਰ ਤੇਰਾ, ਧੰਨਵਾਦ ਖੁਦਾਵੰਦ ਖੁਦਾ, ਤੂੰ ਸਾਨੂੰ ਪੀਣ ਲਈ ਜ਼ਿੰਦਗੀ ਦਾ ਜਲ ਦਿੱਤਾ। ਵਚਨ ਕੀ ਕਹਿੰਦਾ? ਪਰਮੇਸ਼ਵਰ ਨੇ ਕਿਹਾ, ਜੋ ਮੇਰੇ ਚੋਂ ਪੀਊਗਾ ਉਹ ਕਦੇ ਜ਼ਿੰਦਗੀ 'ਚ ਪਿਆਸਾ ਨਾ ਰਹੂਗਾ। ਮੈਂ ਤੁਹਾਨੂੰ ਅਨੰਤ ਜੀਵਨ ਦਿਆਂਗਾ, ਅਨੰਤ ਜਲ ਦਿਆਂਗਾ, ਅਨੰਤ ਲਾਈਫ ਦਿਆਂਗਾ। ਹਾਲੇਲੂਇਆ। ਉਹਦਾ ਮਤਲਬ ਇਹ ਆ ਵੀ ਜਿਹੜੀ ਪਿਆਸ ਆਪਣੀ ਇੱਥੇ ਰਹਿ ਕੇ ਲੱਖ ਪਾਣੀ ਪੀ ਲਓ, ਪਰ ਉਹ ਇੱਕ ਜ਼ਿੰਦਗੀ 'ਚ ਅੱਗੇ ਵਧਣ ਦੀ ਪਿਆਸ ਨਹੀਂ ਬੁੱਝਦੀ। ਲੱਖ ਪਾਣੀ ਪੀ ਲਓ ਆਪਣੇ ਬੱਚਿਆਂ ਲਈ, ਪਹਿਲਾਂ ਆਪਾਂ ਆਪਣੇ ਲਈ ਮਿਹਨਤ ਕਰਦੇ ਆਂ, ਮੈਂ ਚੰਗੇ ਕੱਪੜੇ ਪਾਵਾਂ, ਆ ਮੇਰੇ ਨੈਣ ਨਕਸ਼ੇ ਆ, ਹੁਣ ਮੈਂ ਗੱਡੀ ਲੈ ਲਾਂ, ਮੋਟਰਸਾਈਕਲ ਲੈ ਲਾਂ, ਆਹ ਲੈ ਲਾਂ, ਉਹ ਲੈ ਲਾਂ। ਆਪਣੇ ਲਈ ਭੁੱਖ, ਆਪਣੇ ਲਈ ਪਿਆਸ, ਫਿਰ ਆਪਣੇ ਬੱਚੇ ਹੋ ਜਾਂਦੇ, ਫਿਰ ਬੱਚਿਆਂ ਲਈ, ਫਿਰ ਘਰ ਦੇ ਲਈ। ਅਗਰ ਇਹੀ ਤੁਸੀਂ ਪ੍ਰਭੂ ਲਈ ਪਿਆਸ ਰੱਖੋਗੇ, ਪ੍ਰਭੂ ਲਈ ਭੁੱਖ ਰੱਖੋਗੇ, ਤਾਂ ਤੁਸੀਂ ਰਜਾਏ ਜਾਓਗੇ। ਹਾਲੇਲੂਇਆ। ਤੁਸੀਂ ਅਨੰਤ ਜੀਵਨ ਨੂੰ ਪਾਓਗੇ, ਅਨੰਤ ਜੀਵਨ ਨੂੰ ਪਾਓਗੇ ਔਰ ਪਰਮੇਸ਼ਵਰ ਤੁਹਾਨੂੰ ਅੱਗੇ ਲੈ ਕੇ ਆਊਗਾ। ਹਾਲੇਲੂਇਆ। ਜ਼ਿੰਦਗੀ ਦੇ ਵਿੱਚ ਹਮੇਸ਼ਾ ਯਾਦ ਰੱਖੋ, ਛੋਟੀਆਂ-ਛੋਟੀਆਂ ਚੀਜ਼ਾਂ ਵਿੱਚ ਪਰਮੇਸ਼ਵਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ। ਪਰਮੇਸ਼ਵਰ ਤੇਰਾ ਧੰਨਵਾਦ ਕਿਉਂਕਿ ਤੂੰ ਮੇਰੇ ਅੰਗਾਂ ਪੈਰਾਂ ਨੂੰ ਸਲਾਮਤ ਰੱਖਿਆ ਤਾਂ ਕਿ ਮੈਂ ਤੇਰੀ ਮਹਿਮਾ ਕਰ ਸਕਾਂ। ਤੂੰ ਮੇਰੇ ਘੁੱਟਨਿਆਂ ਨੂੰ, ਮੇਰੀਆਂ ਲੱਤਾਂ ਨੂੰ ਸਲਾਮਤ ਰੱਖਿਆ ਤਾਂ ਕਿ ਮੈਂ ਘੁੱਟਨਿਆਂ ਦੇ ਬਲ ਆ ਕੇ ਤੇਰੇ ਮੂਹਰੇ ਖੁਦਾਵੰਦ ਖੁਦਾ ਨਤਮਸਤਕ ਹੋ ਕੇ ਤੇਰੀ ਮਹਿਮਾ ਕਰ ਸਕਾਂ। ਤੂੰ ਮੇਰੇ ਦੋਨੇ ਹੱਥਾਂ ਨੂੰ ਸਲਾਮਤ ਰੱਖਿਆ ਤਾਂ ਕਿ ਮੈਂ ਤੇਰੀ ਵਰਸ਼ਿਪ, ਤੇਰੀ ਤਾੜੀ ਮਾਰ ਸਕਾਂ, ਪਰਮੇਸ਼ਵਰ ਤੇਰੀ ਮਹਿਮਾ ਕਰ ਸਕਾਂ। ਉਹਨਾਂ ਲਈ ਸੋਚੋ, ਤੁਸੀਂ ਚੱਲ ਕੇ ਆਏ ਹੋ, ਗੱਡੀਆਂ ਤੇ ਆਏ ਹੋ, ਮੋਟਰਸਾਈਕਲਾਂ ਤੇ ਆਏ ਹੋ, ਤੁਹਾਡੇ ਖੁਦਾਵੰਦ ਨੇ ਪੈਰਾਂ ਨੂੰ ਸਲਾਮਤ ਕੀਤਾ, ਬਿਮਾਰੀਆਂ ਚੋਂ ਕੱਢਿਆ, ਰੋਗਾਂ ਚੋਂ ਕੱਢਿਆ, ਤੁਸੀਂ ਚੰਗੇ ਕੀਤੇ ਗਏ ਹੋ। ਉਹਨਾਂ ਲਈ ਸੋਚੋ ਜਿਹੜੇ ਵਿਚਾਰੇ ਹੈਂਡੀਕੈਪਟ ਆ, ਜਿਹੜੇ ਕਿਸੇ ਦੇ ਸਹਾਰੇ ਆ ਵੀ ਸਾਨੂੰ ਕੋਈ ਲੈ ਕੇ ਜਾਊਗਾ ਤਾਂ ਅਸੀਂ ਜਾਵਾਂਗੇ। ਧੰਨਵਾਦ ਕਰਦੇ ਰਹੋ, ਸ਼ੁਕਰ ਕਰਦੇ ਰਹੋ ਔਰ ਯਾਦ ਰੱਖੋ, ਅੰਤ ਸਮਾਂ ਨਜ਼ਦੀਕ ਆ। ਆਪਣੇ ਮਾਰਗਾਂ ਨੂੰ ਸੁਧਾਰੋ, ਆਪਣੇ ਰਸਤਿਆਂ ਨੂੰ ਸੁਧਾਰੋ। ਪਰਮੇਸ਼ਵਰ ਦਾ ਆਤਮਾ ਇੱਕ ਚੀਜ਼ ਹਮੇਸ਼ਾ ਮੈਨੂੰ ਦੱਸਦਾ ਹੁੰਦਾ ਕਿ ਜਿੰਨੇ ਵੀ ਮਸੀਹੀ ਆ, ਪ੍ਰਭੂ ਯੀਸ਼ੂ ਚ ਆ ਗਏ ਆ ਨਾ ਜਾਂ ਆਉਂਦੇ ਪਏ ਆ, ਉਹ ਸਾਰੇ ਦੇ ਸਾਰੇ ਸੁਪਰ ਡੂਪਰ ਬਲੈਸ ਆ। ਤੁਸੀਂ ਆਪਣੇ ਆਪ ਨੂੰ ਪੰਜ ਸਾਲ ਪਿੱਛੇ ਲਿਜਾ ਕੇ ਦੇਖੋ ਕਿ ਪਹਿਲਾਂ ਸਾਡੀ ਜ਼ਿੰਦਗੀ ਕੀ ਹੁੰਦੀ ਸੀ ਔਰ ਅੱਜ ਸਾਡੀ ਜ਼ਿੰਦਗੀ ਦੇਖੋ ਕਿੰਨੀ ਵਧੀਆ ਹੋ ਗਈ, ਕਿੰਨੀ ਵਧੀਆ ਸਾਡੀ ਜ਼ਿੰਦਗੀ ਬਦਲ ਗਈ। ਅਸੀਂ ਬਟਨਾਂ ਵਾਲੇ ਫੋਨ ਵੀ ਲੈਣ ਨੂੰ ਤਰਸਦੇ ਸੀ, ਅੱਜ ਸਾਡੇ ਬੱਚਿਆਂ ਕੋਲੇ ਵੱਡੇ ਵੱਡੇ ਫੋਨ ਆ। ਅੱਜ ਅਸੀਂ ਘਰੇ ਬੈਠੇ ਮਹਿਮਾ ਸੁਣ ਲੈਂਦੇ ਆ। Hallelujah, hallelujah, hallelujah. ਆਪਣੇ ਆਪਣੇ ਨਾ ਗੋਡਿਆਂ ਦੇ ਬਲ ਆਓ, ਗੋਡਿਆਂ ਦੇ ਬਲ ਆਓ।